ਜਿਹੜੇ ਰੱਖਦੇ ਨੇ ਪੈਰ ਦੋਹਾਂ ਬੇੜੀਆਂ 'ਚ ਲੰਘਦੇ ਨਾ ਪਾਰ ਵੈਰ ਨੇ। ਜਿਹੜੇ ਰੱਖਦੇ ਨੇ ਪੈਰ ਦੋਹਾਂ ਬੇੜੀਆਂ 'ਚ ਲੰਘਦੇ ਨਾ ਪਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਅਸੀਂ ਸਮਝ ਬੈਠੇ ਸੀ ਰੱਬ ਤੇਰਿਆਂ ਨੀ ਨੈਣਾਂ 'ਚ ਪਿਆਰ ਦੇਖ ਕੇ, ਝੱਟ ਮੁੱਕਰੀ ਜਵਾਨੋਂ ਵਾਅਦੇ ਭੁੱਲ ਗਈ ਨੀ ਹੀਰਿਆਂ ਦੇ ਹਾਰ ਦੇਖ ਕੇ। ਝੱਟ ਮੁੱਕਰੀ ਜਵਾਨੋਂ ਵਾਅਦੇ ਭੁੱਲ ਗਈ ਨੀ ਹੀਰਿਆਂ ਦੇ ਹਾਰ ਦੇਖ ਕੇ। ਨੀ ਤੂੰ ਕਾਰਾਂ ਦੀ ਹਵਾ 'ਚ, ਨਵੇਂ ਯਾਰਾਂ ਦੀ ਹਵਾ 'ਚ, ਨੀ ਤੂੰ ਕਾਰਾਂ ਦੀ ਹਵਾ 'ਚ, ਨਵੇਂ ਯਾਰਾਂ ਦੀ ਹਵਾ 'ਚ, ਕਿੰਨਾ ਯਾਰੀ ਤੇ ਗਦਾਰੀ ਵਿੱਚ ਫੌਸਲਾ, ਨੀ ਤੂੰ ਕੀ ਥਾਣੇਸਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਲਾ ਕੇ ਲਈ ਦੇ ਨਾਲ ਹੁਣ ਯਾਰੀਆਂ ਤੁਸੀਂ ਮੈਨੂੰ ਪਛਾਣਦੀ ਵੀ ਨਹੀਂ। ਹੁਣ ਆਖਦੀ ਐ ਨਿਰਮਲਜੀਤ ਕੌਣ, ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ। ਹੁਣ ਆਖਦੀ ਐ ਨਿਰਮਲਜੀਤ ਕੌਣ, ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ। ਨੀ ਤੂੰ ਜਾਣ ਵੀ ਲਏਗੀ ਤੇ ਪਛਾਣ ਵੀ ਲਏਗੀ, ਨੀ ਤੂੰ ਜਾਣ ਵੀ ਲਏਗੀ ਤੇ ਪਛਾਣ ਵੀ ਲਏਗੀ। ਦੱਸ ਕਿੰਨਾ ਕੁ ਕਲੋਲ ਫਿਰ ਕਰੂਗੀ ਜਵਾਨੀ ਦਿਨ ਚਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਹਾਏ ਨੀ ਤੇਰੇ ਯਾਰ ਵੈਰ ਨੇ, ਸੱਚੀ ਨੀ ਤੇਰੇ ਯਾਰ ਵੈਰ ਨੇ। ਜਿਹੜੇ ਰੱਖਦੇ ਨੇ ਪੈਰ ਦੋਹਾਂ ਬੇੜੀਆਂ 'ਚ ਲੰਘਦੇ ਨਾ ਪਾਰ ਵੈਰ ਨੇ। ਜਿਹੜੇ ਰੱਖਦੇ ਨੇ ਪੈਰ ਦੋਹਾਂ ਬੇੜੀਆਂ 'ਚ ਲੰਘਦੇ ਨਾ ਪਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਅਸੀਂ ਸਮਝ ਬੈਠੇ ਸੀ ਰੱਬ ਤੇਰਿਆਂ ਨੀ ਨੈਣਾਂ 'ਚ ਪਿਆਰ ਦੇਖ ਕੇ, ਝੱਟ ਮੁੱਕਰੀ ਜਵਾਨੋਂ ਵਾਅਦੇ ਭੁੱਲ ਗਈ ਨੀ ਹੀਰਿਆਂ ਦੇ ਹਾਰ ਦੇਖ ਕੇ। ਝੱਟ ਮੁੱਕਰੀ ਜਵਾਨੋਂ ਵਾਅਦੇ ਭੁੱਲ ਗਈ ਨੀ ਹੀਰਿਆਂ ਦੇ ਹਾਰ ਦੇਖ ਕੇ। ਨੀ ਤੂੰ ਕਾਰਾਂ ਦੀ ਹਵਾ 'ਚ, ਨਵੇਂ ਯਾਰਾਂ ਦੀ ਹਵਾ 'ਚ, ਨੀ ਤੂੰ ਕਾਰਾਂ ਦੀ ਹਵਾ ਚ, ਨਾ ਮੈਂ ਯਾਰਾਂ ਦੀ ਹਵਾ ਚ। ਕਿੰਨਾ ਯਾਰੀ ਤੇ ਗਦਾਰੀ ਵਿੱਚ ਫੌਸਲਾ, ਨੀ ਤੂੰ ਕੀ ਜਾਣੇ ਸਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਲਾ ਕੇ ਲਈ ਦੇ ਨਾਲ ਹੁਣ ਯਾਰੀਆਂ, ਤੁਸੀਂ ਮੈਨੂੰ ਪਛਾਣਦੀ ਵੀ ਨਹੀਂ। ਹੁਣ ਆਖਦੀ ਐ ਨਿਰਮਲਜੀਤ ਕੌਣ, ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ। ਹੁਣ ਆਖਦੀ ਐ ਨਿਰਮਲਜੀਤ ਕੌਣ, ਮੈਂ ਤਾਂ ਉਹਨੂੰ ਜਾਣਦੀ ਵੀ ਨਹੀਂ। ਨੀ ਤੂੰ ਜਾਣ ਵੀ ਲਏਗੀ ਤੇ ਪਛਾਣ ਵੀ ਲਏਗੀ, ਨੀ ਤੂੰ ਜਾਣ ਵੀ ਲਏਗੀ ਤੇ ਪਛਾਣ ਵੀ ਲਏਗੀ। ਦੱਸ ਕਿੰਨਾ ਕੁ ਕਲੋਲ ਫਿਰ ਕਰੂਗੀ ਜਵਾਨੀ ਦਿਨ ਚਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਜਿੰਨੇ ਗਲ ਦੇ ਗਾਨੀ ਦੇ ਤੇਰੇ ਮਣਕੇ ਨੀ, ਓਨੇ ਤੇਰੇ ਯਾਰ ਵੈਰ ਨੇ। ਹਾਏ ਨੀ ਤੇਰੇ ਯਾਰ ਵੈਰ ਨੇ, ਸੱਚੀ ਨੀ ਤੇਰੇ ਯਾਰ ਵੈਰ ਨੇ।